ਤੇਰੇ ਨਾਮ ਵਾਲਾ ਚੜ ਗਿਆ ਰੰਗ ਦਾਤੀਏ।
ਗਲ ਰਤਨ ਦੀ ਮਾਲਾ ਸਾਡੇ।
स्वस्ति नस्तार्क्ष्यो अरिष्टनेमिः स्वस्ति नो बृहस्पतिर्दधातु। ॐ शान्तिरन्तरिक्षगुं शान्तिः पृथिवी शान्तिरापः।
ਤਾਂ ਅੱਜ ਕਾਲੀ ਮਾਤਾ ਮੰਦਿਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੈ ਦਾਤਿਆਂ ਦੀ। ਮੈਂ ਰਜੇਸ਼ ਕੁਮਾਰ ਰਾਜੂ ਜੀ, ਬਾਬਾ ਸ਼ੇਖ ਸ਼ਾਹ ਜੀ ਫਿਰੋਜ਼ਪੁਰ ਜੋ ਦਰਬਾਰ ਹੈ, ਉੱਥੋਂ ਸੇਵਾਦਾਰ ਹਾਂ ਜੀ। ਅੱਜ ਮਹਾਂਮਾਈ ਦੇ ਜਾਗਰਣ ਵਿੱਚ ਇਨਵਾਈਟ ਕੀਤਾ ਗਿਆ ਸੀਗਾ। ਅਸੀਂ ਸਾਰੇ ਸਾਧ ਸੰਗਤ ਬਾਬੇ ਸ਼ੇਖ ਸ਼ਾਹ ਜੀ ਫਿਰੋਜ਼ਪੁਰ ਤੋਂ ਦਰਬਾਰ ਤੋਂ ਆਏ ਹਾਂ। ਮਹਾਂਮਾਈ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਗਾਈ ਹੈ। ਮਹਾਂਮਾਈ ਦੇ ਅੱਗੇ ਅਰਦਾਸ ਕੀਤੀ ਹੈ ਕਿ ਇਸ ਇਲਾਕਾ ਨਿਵਾਸੀ ਤੇ ਪਲੱਸ ਫਿਰੋਜ਼ਪੁਰ ਇਲਾਕਾ ਨਿਵਾਸੀ ਤੇ ਮਹਾਂਮਾਈ ਦੀ ਕਿਰਪਾ ਬਣੀ ਰਵੇ। ਸਾਰਿਆਂ ਦਾ ਧੰਨਵਾਦ।
ਕਹਿਣਾ ਚਾਹੁੰਦੇ ਹੋ, ਅੱਜ ਕਾਲੀ ਮਾਤਾ ਮੰਦਿਰ ਦੇ ਵਿੱਚ ਪਹੁੰਚੇ ਹੋ ਤੁਸੀਂ?
ਸਨੇਰ ਸਾਹਿਬ, ਬਹੁਤ ਵਡਭਾਗਾ ਦਿਨ। ਕਾਲੀ ਮਾਤਾ ਮੰਦਰ ਜੀ ਦੀ ਸਾਰੀ ਕਮੇਟੀ ਵੱਲੋਂ ਅੱਜ ਇੱਕ ਬਹੁਤ ਵੱਡਾ ਧਾਰਮਿਕ ਜਾਗਰਣ ਕਰਾਇਆ ਗਿਆ, ਜਿਸ ਵਿੱਚ ਬਹੁਤ ਦੂਰੋਂ ਦੂਰੋਂ ਸਾਧੂ ਸੰਤ ਸਮਾਜ ਇੱਥੇ ਪਹੁੰਚੇ ਆ। ਸਾਰੇ ਸ਼ਹਿਰ ਵਾਸੀਆਂ ਵਾਸਤੇ ਤੇ ਸਾਰੇ ਇਲਾਕੇ ਦੀ ਤ- ਤਰੱਕੀ ਵਾਸਤੇ, ਖੁਸ਼ਹਾਲੀ ਵਾਸਤੇ ਇਹਨਾਂ ਨੇ ਅਰਦਾਸ ਕੀਤੀ ਆ। ਅੱਜ ਬਹੁਤ ਵਡਭਾਗਾ ਦਿਨ ਆ। ਉੱਥੇ ਮੈਨੂੰ ਵੀ ਇਹਨਾਂ ਨੇ, ਮੰਦਰ ਕਮੇਟੀ ਵਾਲਿਆਂ ਨੇ ਮੁੱਖ ਮਹਿਮਾਨ ਦੇ ਤੌਰ ਤੇ ਸੇਵਾ ਦਿੱਤੀ ਆ, ਜਿਹਦੇ ਵਿੱਚ ਮੈਂ ਬਹੁਤ ਵਡਭਾਗਾ ਤੇ ਆਪਦੇ ਭੈਣਾਂ ਭਰਾਵਾਂ ਵਿੱਚ, ਮਾਤਾਵਾਂ ਵਿੱਚ ਬੈਠ ਕੇ ਅੱਜ ਬਹੁਤ ਆਪਣਾਪਨ ਮਹਿਸੂਸ ਹੋਇਆ। ਬਹੁਤ ਵਡਭਾਗਾ ਦਿਨ, ਬਹੁਤ ਖੁਸ਼ੀ ਭਰਿਆ ਦਿਨ ਆ। ਇਸ ਦਿਨ ਤੇ ਮੈਂ ਮੰਦਰ ਕਮੇਟੀ ਨੂੰ ਬਹੁਤ ਬਹੁਤ ਵਾਰ ਮੁਬਾਰਕਬਾਦ ਦਿੰਦਾ।
ਜੀਰਾ ਪਹੁੰਚੇ ਹੋ।
ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਇੱਥੇ ਭਗਤ ਜਨ ਨੇ, ਜਿੰਨੇ ਵੀ ਇੱਥੇ ਜੀਰੇ ਸ਼ਹਿਰ ਦੇ ਭਗਤ ਜਨ ਇਸ ਮੰਦਿਰ ਨਾਲ ਜੁੜੇ ਨੇ, ਇਸ ਕਮੇਟੀ ਨਾਲ ਜੁੜੇ ਨੇ, ਬਹੁਤ ਵਧੀਆ ਤੇ ਹਰ ਇੱਕ ਸਾਧੂ ਸੰਤਾਂ ਦੀ ਤੇ ਹਰ ਇੱਕ ਮਤਲਬ ਸੰਗਤ ਦੀ ਇੱਥੇ ਬਹੁਤ ਜ਼ਿਆਦਾ ਨੇੜੇ ਹੋ ਕੇ ਇਹ ਮਹਾਰਾਣੀ ਸੁਣਦੀ ਆ। ਅੱਗੇ ਵੀ ਬਹੁਤ ਵਾਰੀ ਸੁਣਿਆ ਤੇ ਹੁਣ ਵੀ ਸੁਣੂਗੀ। ਤੇ ਮੈਂ ਤਾਂ ਇਹੀ ਮੈਸੇਜ ਇਹੀ ਦੇਣਾ ਚਾਹੁੰਦਾ ਜੀ ਕਿ ਜਿੰਨਾ ਵੀ ਜੋ ਅੱਜ ਨਸ਼ਿਆਂ ਦਾ ਦੌਰ ਵਗ ਚੁੱਕਿਆ, ਸਾਡੇ ਜਿੰਨੇ ਵੀ ਪੂਜਨੀਕ ਹੈ, ਜੋ ਵੀ ਸਥਾਨ ਨੇ, ਗੁਰੂ ਘਰ ਆ, ਮੰਦਿਰ ਆ, ਮਸਜਿਦ ਆ, ਤੇ ਜਿੱਥੇ ਵੀ ਆਪਾਂ ਜਾਂਦੇ ਆ, ਆਪਾਂ ਤਾਂ ਉੱਥੇ ਜਾ ਕੇ ਆਪਾਂ ਅਰਦਾਸ ਕਰ ਸਕਦੇ ਆ ਵੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਸਾਰਿਆਂ ਨੂੰ ਜੈ ਮਾਤਾ ਦੀ ਜੀ। ਅਸੀਂ ਤੁਹਾਡੇ ਆਪਣੇ ਧੀਮਾਨ ਸਿਸਟਰਜ਼।
ਤੇ ਅਸੀਂ ਅੱਜ ਪਹੁੰਚੇ ਹਾਂ ਮਾਂ ਕਾਲਕਾ ਧਾਮ ਸ਼ਹਿਰ ਜੀਰਾ ਵਿੱਚ, ਜਿੱਥੇ ਕਿ ਸਾਨੂੰ ਬਹੁਤ ਸਾਰਾ ਪਿਆਰ ਮਿਲਿਆ, ਬਹੁਤ ਸੋਹਣਾ ਲੱਗਿਆ ਇੱਥੇ ਆ ਕੇ ਹਾਜ਼ਰੀਆਂ ਲਗਾ ਕੇ।
ਹਾਂਜੀ,
ਤੇ ਜਿੰਨੇ ਵੀ ਸਾਧੂ ਸੰਤ ਫਕੀਰ, ਸਾਰੀ ਪ੍ਰਬੰਧਕ ਕਮੇਟੀ, ਸਾਰੀ ਸੰਗਤ ਦਾ ਦਿਲੋਂ ਸ਼ੁਕਰੀਆ, ਸਾਨੂੰ ਇੰਨਾ ਪਿਆਰ ਸਤਿਕਾਰ ਬਖਸ਼ਿਆ ਜੀ ਸਾਰਿਆਂ ਨੂੰ। ਜੈ ਮਾਤਾ ਦੀ।
ਜੈ।
ਕਾਲੀ ਕਲਕੱਤੇ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਸਾਡਾ ਮੂਰਤੀ ਸਥਾਪਨਾ ਦਿਨ ਹੈ, ਜਿਹੜਾ ਕਿ ਸਿੱਧਪੀਠ ਮਾਂ ਕਾਲਕਾ ਧਾਮ ਮੰਦਿਰ ਵਿੱਚ ਹਰ ਸਾਲ ਅਸੀਂ ਮਨਾਉਂਦੇ ਹਾਂ। ਅੱਜ ਜਿੰਨੇ ਵੀ ਸਾਧੂ ਸੰਤ ਮਹਾਂਪੁਰਸ਼ ਇਸ ਦਰਬਾਰ 'ਚ ਆਏ ਨੇ, ਸਭ ਨੂੰ ਪਹਿਲਾਂ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ, ਉਹਨਾਂ ਦਾ ਨਿੱਘਾ ਸਵਾਗਤ ਹੈ। ਮਹਾਂਮਾਈ ਦੇ ਚਰਨਾਂ ਦੇ ਵਿੱਚ ਜਿਨ੍ਹਾਂ ਨੇ ਆ ਕੇ ਹਾਜ਼ਰੀ ਲਗਵਾਈ ਹੈ, ਅਸੀਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਜਿਹੜੇ ਕਿ ਮਾਂ ਦੇ ਦਰ ਤੇ ਕਦਮ ਦਰ ਕਦਮ ਚੱਲ ਕੇ ਆਏ ਨੇ, ਉਹਨਾਂ ਦਾ ਸਭ ਤੇ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਤੇ ਜੈ।